ਅਸੀਂ ਥੋੜ੍ਹੇ ਟਾਈਮ ਤੋਂ ਪਹਿਲਾਂ ਮੈਮ ਚੀਜ਼ਾਂ ਦੇਖ ਰਹੇ ਸੀ, ਜਿਵੇਂ ਮਤਲਬ ਕਿ ਆਪਣੇ ਦੇਸ਼ ਦੀ ਗੱਲ ਕਰੀਏ ਜਾਂ ਪਾਕਿਸਤਾਨ ਦੀ ਗੱਲ ਕਰੀਏ, ਸਾਡੀਆਂ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਸਾਰੇ ਪਾਕਿਸਤਾਨੀ ਆਰਟਿਸਟਾਂ ਨੇ ਕੰਮ ਕੀਤਾ ਹੈ ਤੇ ਅਸੀਂ ਦੇਖ ਰਹੇ ਸੀ ਫਿਲਮਾਂ ਲੋਕਾਂ ਨੇ ਪਸੰਦ ਵੀ ਕੀਤਾ, ਪਿਆਰ ਵੀ ਦਿੱਤਾ, ਪਰ ਹੁਣ ਕੁਛ ਨਾ ਕੁਛ ਉੱਧਰ ਦੇ ਕੁਛ ਆਰਟਿਸਟਾਂ ਵੱਲੋਂ ਜਦੋਂ ਚੀਜ਼ਾਂ ਆ ਰਹੀਆਂ ਸੀ ਬੜੇ ਨੈਗੇਟਿਵ ਤਰੀਕੇ ਦੇ ਨਾਲ ਕਿ ਸਾਡੇ ਕਰਕੇ ਹੀ ਫਿਲਮਾਂ ਚੱਲਦੀਆਂ ਰਹੀਆਂ ਨੇ, ਅਸੀਂ ਉਹਦੀ ਜ਼ਿਆਦਾ ਫਿਲਮਾਂ ਦੇ ਵਿੱਚ ਕੰਮ ਕੀਤਾ ਆ, ਸਾਡੇ ਤੋਂ ਬਿਨਾਂ ਫਿਲਮਾਂ ਜਿਹੜੀਆਂ ਨੇ ਨਹੀਂ ਚੱਲ ਸਕਦੀਆਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ? ਅਸੀਂ ਦੇਖ ਰਹੇ ਬਹੁਤ ਸਾਰੇ ਆਰਟਿਸਟ ਅੱਗੇ ਆ ਕੇ ਇਹ ਵੀ ਚੀਜ਼ ਕਹਿ ਰਹੇ ਨੇ ਕਿ ਉਹਨਾਂ ਨੂੰ ਮੌਕਾ ਦਿੱਤਾ ਗਿਆ ਸੀ ਇੰਡਸਟਰੀ ਦੇ ਵਿੱਚ, ਪਰ ਅੱਜ ਉਹ ਇੰਨੇ ਨੈਗੇਟਿਵ ਤਰੀਕੇ ਦੇ ਨਾਲ ਚੀਜ਼ਾਂ ਨੂੰ ਲੈ ਕੇ ਦਿਖਾ ਰਹੇ ਨੇ।
ਉਹ ਐਕਚੁਅਲੀ ਸਭ ਪੋਲੀਟੀਕਲੀ ਮੋਟੀਵੇਟਡ ਹੈ, I will say that. ਮੈਂ ਉੱਥੇ ਦੇ ਆਰਟਿਸਟਾਂ ਨੂੰ ਜਾਣਦੀ ਹਾਂ, ਬਹੁਤ ਅੱਛੀ ਤਰ੍ਹਾਂ ਮਿਲੀ ਹਾਂ, so they are not like that. ਬਹੁਤ ਅੱਛੇ ਆਰਟਿਸਟ ਹੈ, ਬਹੁਤ ਅੱਛੇ ਲੋਕ ਹੈ। ਇਹ ਪੋਲੀਟੀਕਲ ਏਜੰਡੇ ਹੁੰਦੇ ਨੇ ਹਰ ਉਹਦੇ, ਕੁਝ ਪਾਕਿਸਤਾਨ ਦੇ ਤਾਂ ਜ਼ਿਆਦਾ ਹੀ ਉਹ ਨੇ ਕਿ ਮਨਸੂਬੇ ਬਣਾਉਂਦੇ ਨੇ, ਉੱਦਾਂ ਕਰਦੇ ਨੇ। ਬਟ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਸਟੇਟਮੈਂਟ ਉਹਨਾਂ ਨੂੰ ਦੇਣੀ ਚਾਹੀਦੀ ਹੈ, because art ਕਿਸੇ ਦਾ ਵੀ ਸਾਂਝਾ ਨਹੀਂ ਹੁੰਦਾ। ਨਾਲੇ ਉਹਨਾਂ ਦਾ ਆਰਟ ਤੇ ਸਾਡਾ ਆਰਟ ਤਾਂ ਇੱਕ ਹੈ, ਲੈਂਗੁਏਜ ਇੱਕ ਹੈ, ਖਾਣਾ ਪੀਣਾ ਇੱਕ ਹੈ ਔਰ ਪਹਿਨਣਾ ਇੱਕ ਹੈ, ਸਾਰਾ ਕੁਝ। ਤੇ ਤੁਸੀਂ ਸਿਰਫ ਹਵਾ ਬਦਲ ਜਾਂਦੀ ਹੈ ਇੱਕ ਮੁਲਕ ਤੋਂ ਦੂਜੇ ਮੁਲਕ ਤੱਕ, ਤਾਂ ਉਹਦੇ 'ਚ ਅਸੀਂ ਆਪਣੇ ਥਾਟ ਚੇਂਜ ਨਹੀਂ ਕਰ ਸਕਦੇ। ਤਾਂ ਜੇ ਸਰਕਾਰਾਂ ਦੀ ਜਾਂ ਵੈਸੇ ਕੋਈ ਪੋਲੀਟੀਕਲ ਪ੍ਰੋਬਲਮ ਹੈ, ਤਾਂ ਮੈਨੂੰ ਨਹੀਂ ਲੱਗਦਾ ਆਰਟਿਸਟਾਂ ਨੂੰ ਇਸ ਝਮੇਲੇ 'ਚ ਪੈਣਾ ਚਾਹੀਦਾ, ਨਹੀਂ ਕਰਨਾ ਚਾਹੀਦਾ।
ਆਰਟਿਸਟ ਇੱਕ
ਔਰ ਸਾਡੇ ਲੋਕਾਂ ਨੂੰ ਵੀ ਪਾਕਿਸਤਾਨੀ ਆਰਟਿਸਟ ਨੂੰ ਲੈ ਕੇ ਫਿਲਮ ਬਣਾਉਣ ਦੀ ਕੀ ਲੋੜ ਹੈ? ਇੱਥੇ ਆਰਟਿਸਟਾਂ ਦੀ ਕੋਈ ਕਮੀ ਨਹੀਂ ਹੈ।
ਬਿਲਕੁਲ ਇਹੀ ਚੀਜ਼ ਹੈ ਕਿ ਇੱਥੇ ਬਹੁਤ ਸਾਰੇ ਅਸੀਂ ਆਰਟਿਸਟ ਦੇਖਦੇ ਹਾਂ, ਖਾਸ ਕਰ ਥੀਏਟਰ ਦੇ ਨਾਲ ਜੋ ਜੁੜੇ ਹੋਏ ਨੇ, ਜੋ ਘਰਾਂ ਦੇ ਵਿੱਚ ਬੈਠੇ ਹੋਏ ਨੇ ਐਂਡ ਉਹਨਾਂ ਤੱਕ ਕੋਈ ਪਹੁੰਚ ਹੀ ਨਹੀਂ ਰਿਹਾ।
ਉਹਨਾਂ ਤੱਕ ਕੋਈ ਪਹੁੰਚ ਨਹੀਂ ਰਿਹਾ। ਸੋ ਸਾਨੂੰ ਉਹਨਾਂ ਆਰਟਿਸਟਾਂ ਨੂੰ ਲੈਣਾ ਚਾਹੀਦਾ ਕਿ ਜੋ ਠੀਕ ਹੈ, ਉਹ ਜੇ ਉਹਨਾਂ ਨੇ ਵੀ ਸਟੇਟਮੈਂਟ ਦਿੱਤੀ, ਮੇਰੇ ਖਿਆਲ ਉਹਨਾਂ ਦੀ ਕੋਈ ਮਜਬੂਰੀ ਹੋਏਗੀ। ਅਦਰਵਾਈਜ਼ ਮੈਂ ਉੱਥੇ ਦੇ ਆਰਟਿਸਟਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਮੈਂ ਜਾਂਦੀ ਰਹਿੰਦੀ ਹਾਂ ਕਾਨਫਰੰਸ ਦੇ ਵਿੱਚ, ਤੇ ਉਹ ਇਦਾਂ ਦੇ ਨਹੀਂ ਹੈ, ਬਹੁਤ ਅੱਛੇ ਹੈ। ਸੋ ਪੋਲੀਟੀਕਲੀ ਅਪਹੀਵਲਸ ਹੁੰਦੇ ਹੀ ਰਹਿੰਦੇ ਨੇ।